ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਬਈ ਸਤਿ ਸ਼੍ਰੀ ਅਕਾਲ ਜੀ। ਨਾਮ ਬਈ ਰਾਜਦੀਪ ਸਿੰਘ, ਪਿੰਡ ਹਠੂਰ, ਜ਼ਿਲ੍ਹਾ Ludhiana, ਤਹਿਸੀਲ ਜਗਰਾਉਂ।
ਠੀਕ ਹੈ, ਪਿੰਡ
ਮੋਬਾਈਲ ਨੰਬਰ ਹੈਗਾ ਨੱਬੇ ਚਾਰ ਬਾਰਾਂ ਸੈਂਤੀ ਨੌ ਪਚਾਨਵੇਂ।
ਨੱਬੇ ਚਾਰ ਬਾਰਾਂ ਸੈਂਤੀ ਨੌ ਪਚਾਨਵੇਂ।
ਹਾਂਜੀ।
ਜਿਹੜੇ ਆਪਾਂ ਤੇਰੀ ਬੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਹੈ?
ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ। ਇਹ ਆ ਗਈ ਜਰਸੀ 'ਚ ਕ੍ਰਾਸ ਬਣਾ ਗਿਆ ਨਾ।
ਹਾਂਜੀ, ਜਰਸੀ ਥੋੜਾ ਕ੍ਰੋਸ ਹੋਊ, ਮੂੰਹ ਮਾ ਬਹੁਤ ਸੋਹਣਾ, ਕੰਨ ਕੁੰਨ ਛੋਟਾ ਹੀ ਆ। ਇਹ ਜਰ ਜਰਸੀ ਪੈਂਦੀ ਆ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਦੁੱਧ ਦੱਸਣ ਮਾਲਕ ਨੇ ਕਿੰਨੇ ਦੇ?
ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਹੁਣ ਦਿਨ ਕਿੰਨੇ ਬਾਕੀ ਹੈ?
ਦਿਨ ਇਹਦੇ ਹਫ਼ਤਾ ਕੁ ਪਿਆ ਹਜੇ ਖੁੱਲ੍ਹਾ ਹੀ।
ਮੰਨ ਕੇ ਚੱਲੇ ਵੀ ਦਸ ਦਿਨਾਂ ਦੇ ਅੰਦਰ ਅੰਦਰ ਸੂ ਪਊਗੀ।
ਹਾਂਜੀ ਹਾਂਜੀ। ਬਾਕੀ ਸੀਲ ਠੰਡੀ ਇੰਨੀ ਆ, ਥਣ ਥੁਣ ਬਹੁਤ ਚੰਗਾ ਜੀ, ਨਾੜਾਂ ਨੂੜਾਂ ਬਹੁਤ ਚੰਗੀਆਂ ਬੈਠਦੀਆਂ।
ਠੀਕ। ਸੋ ਥਣ ਦੇਖ ਸਕਦੇ ਹੋ, ਗੁੱਲੇ ਵਾਲਾ ਥਣ ਆ, ਹੱਥੀ ਚੋਈ ਵਾਲਾ ਜਮਾ, ਮੋਟਾ ਮੁੱਠੀ ਵਾਲਾ ਥਣ ਜਮਾ, ਤੇ ਹਲੇ ਕੱਲੀ ਕੱਚੀ ਕੱਚੀ ਆ, ਤੇ ਦਸਾਂ ਦਿਨਾਂ ਨੂੰ ਚੰਗਾ ਸੋਹਣਾ ਹਵਾਨਾ ਕੱਢੂ।
ਹਾਂਜੀ।
ਐਤਕੀ ਅੰਦਾਜ਼ਾ ਲਾ ਸਕੇ ਵੀ ਕਿੰਨਾ ਦੁੱਧ ਮੰਨ ਕੇ ਲੈ ਜਾਵੇ ਬੰਦਾ।
ਇਹ ਕੀ ਵੀਹ ਤੋਂ ਪਲੱਸ ਹੀ ਪਾ ਦੂ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਸੱਤਰ ਹਜ਼ਾਰ ਰੁਪਏ।
ਮਾਨਤਾਨ ਹੋ ਜਾਊਗਾ ਧੋਰੀ ਵਾਰ ਨੂੰ।
ਕਰ ਦਾਂਗੇ।
ਸੱਤਰ ਹਜ਼ਾਰ ਰੁਪਇਆ ਮੁੱਲ ਆ, ਪੂਰੇ ਕੱਦ ਵੈੱਡ ਵਾਲੀ ਜਿੰਦ ਜਾਨ ਵਾਲੀ ਵੈੜ ਆ ਜਮਾ। ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਤੇ ਰਾਜੀ ਸਮੀ ਬੜੀ ਬਹੁਤ ਜ਼ਿਆਦਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾ ਨਹੀਂ, ਸਾਈਜ਼ ਵਗੈਰਾ ਵੀ ਪੂਰਾ ਫੁੱਲ ਆ, ਓਕੇ ਆ। ਤੇ ਸੂਆ
ਬਾਕੀ ਸੀਲ ਠੰਡੀ ਦੇਖੋ ਜੀ।
ਜਿੱਥੇ ਮਰਜ਼ੀ ਖੜਾ ਕੇ ਚੋਈ ਚੱਲੋ ਹਨਾ।
ਹਾਂਜੀ, ਜਮਾ ਨਹੀਂ ਹਿਲਦੀ ਵਿਚਾਰੇ।
ਠੀਕ ਹੈ। ਸੋ ਥਣ ਹਵਾਨਾ ਨੇੜ ਤੋਂ ਦੇਖ ਸਕਦੇ, ਸੋਹਣਾ ਸਾਫ ਸੁਥਰਾ। ਤੇ ਉਹ ਸਾਖ ਜੀ ਵਿੱਚ ਤਾਂ ਨਹੀਂ ਕੁਛ ਆਉਂਦਾ?
ਨਾ ਨਾ, ਉਹ ਜਮਾ ਨਹੀਂ ਹੈਗਾ, ਸ਼ੁਰੂ ਸ਼ੁਰੂ ਹੈ ਜਮਾ ਬੰਦ ਹੀ ਹੈ ਤਾਂ। ਬਾਕੀ ਮੂੰਹ ਮਾ ਦੇਖੋ ਜੀ, ਸੋਹਣਾ ਬਹੁਤ।
ਠੀਕ ਹੈ, ਵੈਸੇ ਹੀ ਹੈ ਨਾ। ਸੋ ਕ੍ਰਾਸ ਬੈੜ ਪੈਂਦੀ ਹੈਗੀ ਜਰਸੀ ਤੇ ਐਚ ਐਫ ਦਾ, ਤੇ ਜਿੰਨਾ ਇਹ ਦੁੱਧ ਪਾਊਗੀ ਫੈਟ ਵਾਲਾ ਪਾਊਗੀ ਜਮਾ ਮੱਝ।
ਹਾਂਜੀ, ਇਹ ਪਿਛਲੇ ਸਵੇਰੇ ਬੱਚੀ ਦਿੱਤੀ ਸੀ, ਉਹੀ ਬਹੁਤ ਚੰਗੀ ਆ।
ਠੀਕ ਹੈ, ਬੰਨ ਲਾ ਅੰਦਰ ਹੀ ਬੰਨ ਲਾ, ਬੈੜ ਕੋਲੇ ਬੰਨ ਲਾ।
ਤੇ ਐਰਕੀ ਵੀ ਇਹਦੇ ਚੰਗਾ ਸੀਮਨ ਨਹੀਂ ਰੱਖਿਆ ਵਾ, ਵਧੀਆ।
ਠੀਕ ਹੈ, ਚੰਗਾ ਸੀਮਨ ਲੱਗਿਆ ਵਾ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਰੱਸਾ ਪੈ ਵੀ ਜਾਂਦੀ ਪਈ ਹੈ ਜਮਾ, ਤੇ ਥਣ ਚਾਰੇ ਨਿਖੜਵੇਂ ਸਾਫ ਸੁਥਰੇ। ਸੋ ਹਵਾਨਾ ਦੇਖ ਸਕਦੇ ਹੋ। ਤੇ ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਆਪਾਂ ਘਰ ਇਹਦਾ ਕਰ ਦਾਂਗੇ ਹਨਾ।
ਹਾਂਜੀ, ਕਰ ਦਾਂਗੇ।
ਚੀਪਾ ਚੂਪਾ ਥਣਾਂ ਦੀ ਓਕੇ ਆ।
ਹਾਂਜੀ, ਓਕੇ ਪੂਰੀ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਨੱਬੇ ਚਾਰ ਬਾਰਾਂ ਸੈਂਤੀ ਨੌ ਪਚਾਨਵੇਂ।
ਪਿੰਡ ਹਠੂਰ, ਜ਼ਿਲ੍ਹਾ Ludhiana ਪੈ ਗਿਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।